ਤੁਹਾਨੂੰ ਅਸਲੀ ਖੁਸ਼ੀ ਤੇ ਨਕਲੀ ਖੁਸ਼ੀ ਦੇ ਵਿੱਚ ਫਰਕ ਦੱਸ ਦਾਂਗਾ। ਨਕਲੀ ਖੁਸ਼ੀ ਜਿਹੜੀ ਕਿ ਇਨਸਾਨ ਬਾਹਰੋਂ ਭਾਲਦਾ ਹੈ, ਜਿਹੜੀ ਕਿ ਤੁਹਾਨੂੰ ਐਡਵਰਟਾਈਜ਼ ਕੀਤੀ ਜਾਂਦੀ ਆ ਕਿ ਫਲਾਨਾ ਮੈਂ ਜਦੋਂ ਮੋਬਾਈਲ ਲੈ ਲਿਆ, ਫਲਾਨੀ ਜਦੋਂ ਮੈਂ ਕਾਰ ਲੈ ਲਈ, ਮੈਂ ਬਹੁਤ ਖੁਸ਼ ਹੋਊਂਗਾ, ਜਦੋਂ ਮੈਂ ਆਪਦਾ ਫਲਾਨਾ ਘਰ ਖਰੀਦ ਲਿਆ, ਮੈਂ ਬਹੁਤ ਖੁਸ਼ ਹੋਊਂਗਾ, ਜਦੋਂ ਮੈਂ ਜ਼ਿੰਦਗੀ ਦੇ ਵਿੱਚ ਇਸ ਮੁਕਾਮ 'ਤੇ ਪਹੁੰਚ ਗਿਆ, ਮੈਂ ਬਹੁਤ ਖੁਸ਼ ਹੋਊਂਗਾ, ਜਦੋਂ ਮੇਰੇ ਬੈਂਕ ਦੇ ਵਿੱਚ ਇੰਨੇ ਪੈਸੇ ਹੋਏ, ਮੈਂ ਬਹੁਤ ਖੁਸ਼ ਹੋਊਂਗਾ, ਜਦੋਂ ਮੈਂ ਫਲਾਨੀ ਜਗ੍ਹਾ ਘੁੰਮਣ ਗਿਆ, ਮੈਂ ਬਹੁਤ ਖੁਸ਼ ਹੋਊਂਗਾ। ਅਸਲ ਦੇ ਵਿੱਚ ਉਦੋਂ ਬੰਦਾ ਖੁਸ਼ ਕਦੇ ਹੁੰਦਾ ਹੀ ਨਹੀਂਗਾ। ਖੁਸ਼ੀ ਦਾ ਉਹ ਦਿਖਾਵਾ ਕਰਦਾ ਏ, ਉਹ ਇੰਟਰਨੈਟ 'ਤੇ ਪੋਸਟਾਂ ਕਰਦਾ ਏ ਕਿ ਮੈਨੂੰ ਦੇਖਣ ਕਿ ਮੈਂ ਬੜਾ ਖੁਸ਼ ਆ, ਪਰ ਅੰਦਰੋਂ ਖੁਸ਼ ਨਹੀਂ ਹੁੰਦਾ ਇਨਸਾਨ। ਖੁਸ਼ੀ ਚੀਜ਼ਾਂ ਦੇਣ ਨਾਲ ਆਉਂਦੀ ਆ, ਛੋਟੀਆਂ ਛੋਟੀਆਂ ਚੀਜ਼ਾਂ। ਤੁਹਾਨੂੰ ਨਿੱਤ ਇੱਕ ਨਵਾਂ ਦਿਨ ਜਿਉਣ ਦੇ ਲਈ ਮਿਲ ਗਿਆ, ਇਸ ਤੋਂ ਵੱਡੀ ਕੋਈ ਖੁਸ਼ੀ ਨਹੀਂ ਹੋਣੀ ਚਾਹੀਦੀ ਗੀ। ਇਹ ਜੀਵਨ ਮਿਲਣਾ ਇਹ ਇੱਕ ਦੁਰਲੱਭ ਮੌਕਾ ਜਿਹੜਾ ਤੁਹਾਨੂੰ ਮਿਲਿਆ ਏ ਇੱਥੇ 70-80 ਸਾਲ ਅੱਖਾਂ ਖੋਲ੍ਹਣ ਦਾ, ਜਾਗਰੂਕ ਮਹਿਸੂਸ ਕਰਨ ਦਾ ਕਿ ਤੁਸੀਂ ਹੈਗੇ ਆ। ਇਹ ਦੁਬਾਰਾ ਕਿਸੇ ਨੂੰ ਨਹੀਂ ਮਿਲਦਾ ਗਾ, ਇਹ ਸਿਰਫ ਇੱਕੋ ਵਾਰੀ ਮਿਲਦਾ ਗਾ। ਇਹਦੇ ਵਿੱਚ ਤੁਸੀਂ ਦੇਖੋ, ਇਹ ਜਿਹੜੇ ਪੌਦੇ ਆ, ਇਹ ਜਿਹੜੇ ਹੋਰ ਕਿੰਨੇ ਤਰ੍ਹਾਂ ਦਾ ਜੀਵਨ ਆ ਧਰਤੀ 'ਤੇ, ਹਰ ਇੱਕ ਦਾ ਮਕਸਦ ਆ ਖੁਸ਼ੀ ਪਾਉਣਾ, ਉਹ ਵੀ ਮਾਨਸਿਕ ਖੁਸ਼ੀ। ਸਰੀਰਕ ਖੁਸ਼ੀ ਦਾ ਸੰਬੰਧ ਵੀ ਮਾਨਸਿਕ ਖੁਸ਼ੀ ਦੇ ਨਾਲ ਹੁੰਦਾ ਗਾ। ਤੁਸੀਂ ਕੋਈ ਪ੍ਰਜਨਨ ਕਿਰਿਆ ਕਰਦੇ ਆ, ਤੁਸੀਂ ਆਪਦਾ ਮੇਲ ਜਾਂ ਫੀਮੇਲ ਪਾਰਟਨਰ ਭਾਲਦੇ ਆ, ਤਾਂ ਅਲਟੀਮੇਟ ਉਹਦੇ ਨਾਲ ਸਾਰਾ ਕੁਛ ਕਰਕੇ ਵੀ ਤੁਹਾਨੂੰ ਦਿਮਾਗ ਦੇ ਵਿੱਚ ਡੋਪਾਮਾਈਨ ਰਿਲੀਜ਼ ਹੁੰਦਾ, ਖੁਸ਼ੀ ਮਿਲਦੀ ਆ। ਤੁਸੀਂ ਕੁਛ ਖਾਂਦੇ ਆ, ਆਪਦੇ ਮਨਪਸੰਦ ਖਾਣੇ, ਉਹਨਾਂ ਨਾਲ ਵੀ ਤੁਹਾਡੇ ਦਿਮਾਗ ਦੇ ਵਿੱਚ ਕੈਮੀਕਲ ਰਿਲੀਜ਼ ਹੁੰਦੇ ਆ, ਉਹਦਾ ਵੀ ਸੰਬੰਧ ਖੁਸ਼ੀ ਦੇ ਨਾਲ ਆ। ਚਾਹੇ ਉਹ ਕੋਈ ਵੀ ਪੰਛੀ ਆ, ਚਾਹੇ ਉਹ ਮੈਮਲ ਆ, ਚਾਹੇ ਕੋਈ ਪਾਣੀ ਦੇ ਵਿੱਚ ਰਹਿਣ ਵਾਲੇ ਜੀਵ ਆ, ਹਰ ਇੱਕ ਦਾ ਅਲਟੀਮੇਟ ਜਿਹੜਾ ਗੋਲ ਹੁੰਦਾ ਉਹ ਖੁਸ਼ੀ ਪ੍ਰਾਪਤ ਕਰਨਾ ਹੈ। ਉਹ ਜਿਉਂਦਾ ਹੈ ਕੋਈ ਵੀ ਜੀਵ ਇੱਥੇ ਧਰਤੀ 'ਤੇ ਤਾਂ ਸਿਰਫ ਤੇ ਸਿਰਫ ਖੁਸ਼ੀ ਹਾਸਲ ਕਰਨ ਦੇ ਲਈ। ਤਾਂ ਤੁਸੀਂ ਦੇਖੋ, ਜਿੰਨੇ ਜੀਵ ਜੰਤੂ ਆ, ਉਹਨਾਂ ਨੇ ਕੋਈ ਮਟੀਰੀਅਲ ਚੀਜ਼ਾਂ ਨਹੀਂ ਬਣਾਈਆਂ, ਉਹਨਾਂ ਨੇ ਪੈਸਾ ਨਹੀਂ ਬਣਾਇਆ ਗਾ, ਉਹ ਇਨਸਾਨਾਂ ਨਾਲੋਂ ਫਿਰ ਵੀ ਖੁਸ਼ ਆ। ਸਾਰਿਆਂ ਦੀ ਜ਼ਿੰਦਗੀ ਵੱਲ ਝਾਕ ਕੇ ਦੇਖੋ ਤੁਸੀਂ, ਡਿਸਕਵਰੀ ਵਗੈਰਾ ਖੋਲ੍ਹ ਲਓ। ਹਾਂ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੰਘਰਸ਼ ਬਹੁਤ ਆ, ਜਿਉਣ ਦੇ ਲਈ ਉਹਨਾਂ ਨੂੰ ਬੜਾ ਕੁਛ ਕਰਨਾ ਪੈਂਦਾ ਗਾ। ਇਨਸਾਨਾਂ ਨਾਲੋਂ ਥੋੜ੍ਹੇ ਤੁਹਾਨੂੰ ਔਖੇ ਲੱਗਦੇ ਹੋਣਗੇ, ਪਰ ਅਸਲ ਦੇ ਵਿੱਚ ਉਹ ਸੌਖੇ ਬਹੁਤ ਆ। ਇਨਸਾਨਾਂ ਨੇ ਪੈਸਾ ਬਣਾ ਲਿਆ। ਇਹ ਜਿਹੜੀ ਚੀਜ਼ ਬਣਾਈ ਗਈ ਆ, ਦਰਅਸਲ ਉਹ ਚਾਹੁੰਦੇ ਆ ਕਿ ਤੁਸੀਂ ਪੈਸੇ ਕਮਾਓ। ਸਕੂਲਿੰਗ ਸਿਸਟਮ ਨੌਕਰ ਪੈਦਾ ਕਰਨ ਲਈ ਹੀ ਬਣਾਇਆ ਗਿਆ ਆ। ਸਕੂਲਿੰਗ ਸਿਸਟਮ ਬਾਰੇ ਵੀ ਗੱਲ ਕਰਾਂਗੇ। ਤੁਸੀਂ ਚੀਜ਼ਾਂ ਖਰੀਦੋ, ਤੁਸੀਂ ਮੋਬਾਇਲ ਖਰੀਦੋ, ਤੁਸੀਂ ਗੱਡੀਆਂ ਖਰੀਦੋ, ਤੁਸੀਂ ਫਿਰ ਉਹਨਾਂ ਨੂੰ ਮੇਨਟੇਨ ਕਰਨ ਦੇ ਚੰਗਾ, ਮਤਲਬ ਜਿਹੜੀ ਚੀਜ਼ ਐਡਵਰਟਾਈਜ਼ ਕੀਤੀ ਜਾਂਦੀ ਆ ਕਿ ਦੇਖੋ ਜੀ, ਸਾਈਕਲ ਵਾਲੇ ਦੀ ਤਾਂ ਕੋਈ ਜ਼ਿੰਦਗੀ ਨਹੀਂ ਹੈਗੀ, ਉਹ ਤਾਂ ਥੱਕ ਜਾਂਦਾ, ਉਹ 'ਚੋਂ ਮੁਸ਼ਕ ਮਾਰਦਾ, ਤੁਸੀਂ ਪਰਫਿਊਮ ਲਾਓ। ਤੁਸੀਂ ਮੋਟਰਸਾਈਕਲ 'ਤੇ ਜ਼ਿਆਦਾ ਕੂਲ ਲੱਗਦੇ ਆ, ਮੋਟਰਸਾਈਕਲ ਵਾਲੇ ਨੂੰ ਕਾਰ ਦਿਖਾਈ ਜਾਂਦੀ ਆ ਕਿ ਮੋਟਰਸਾਈਕਲ ਦੀ ਵੀ ਕੋਈ ਜ਼ਿੰਦਗੀ ਆ, ਉਹ ਧੁੱਪੇ ਮਰਦਾ ਗਾ ਮੀਂਹ ਦੇ ਵਿੱਚ। ਕਾਰ ਵਾਲਾ ਦੇਖੋ ਕਿੰਨਾ ਸੌਖਾ, ਕਾਰ ਵਾਲੇ ਨੂੰ ਦਿਖਾਇਆ ਜਾਂਦਾ ਕਿ ਜੈਟ ਪਲੇਨ ਹੋਣਾ ਚਾਹੀਦਾ ਆਪਦਾ। ਮਤਲਬ ਚੂਹਾ ਦੌੜ ਦੇ ਵਿੱਚ ਭੱਜੇ ਫਿਰੋ। ਇਹਦੇ ਵਿੱਚ ਕੰਮ ਤੁਸੀਂ ਕਿਸੇ ਲਈ ਕਰ ਰਹੇ ਹੁੰਦੇ ਆ, ਪੈਸਾ ਕਮਾ ਰਹੇ ਆ, ਪੈਸੇ ਨੂੰ ਕਿੱਥੇ ਖਰਚ ਕਰ ਰਹੇ ਆ? ਜਿਹੜੀਆਂ ਚੀਜ਼ਾਂ ਤੁਹਾਨੂੰ ਉਹ ਐਡਵਰਟਾਈਜ਼ ਕਰਦੇ ਆ ਕਿ ਆਹ ਖਰੀਦੋ, ਆਹ ਖਰੀਦੋ, ਆਹ ਖਰੀਦਣ ਨਾਲ ਖੁਸ਼ੀ ਮਿਲੂ, ਆਹ ਖਰੀਦਣ ਨਾਲ, ਆਹ ਪਾਉਣ ਨਾਲ ਖੁਸ਼ੀ ਮਿਲੂ, ਆਹ ਖਾਣ ਨਾਲ ਖੁਸ਼ੀ ਮਿਲੂ, ਪਰ ਮਿਲਦੀ ਨਹੀਂ ਹੈ ਖੁਸ਼ੀ ਕਿਸੇ ਨੂੰ। ਖੁਸ਼ੀ ਜਿਹੜਾ ਇੱਕ ਮਨ ਦੀ ਦਸ਼ਾ ਹੁੰਦੀ ਆ, ਜਿਹੜੀ ਤੁਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ, ਜਦੋਂ ਤੁਸੀਂ ਚੀਜ਼ਾਂ ਕਿਸੇ ਨੂੰ ਦਿੰਦੇ ਆ, ਜਿਸ ਤਰ੍ਹਾਂ ਦੀ ਲੈਂਗੁਏਜ ਤੁਸੀਂ ਕਿਸੇ ਨਾਲ ਬੋਲੋਗੇ, ਤੁਸੀਂ ਕਿਸੇ ਨੂੰ ਖੁਸ਼ ਕਰੋਗੇ, ਤੁਸੀਂ ਕਿਸੇ ਦੀ ਪ੍ਰਸ਼ੰਸਾ ਕਰੋਗੇ, ਉਹ ਆਟੋਮੈਟਿਕ ਤੇਰੇ ਆਲੇ ਦੁਆਲੇ ਲੋਕਾਂ ਨੇ ਭੱਜੇ ਫਿਰਨਾ ਗਾ। ਤਾਰੀਫ ਜਿਹੜਾ ਇੱਕ ਇਹੋ ਜਿਹਾ ਹਥਿਆਰ ਆ ਜਿਹੜਾ ਕਿ ਮਤਲਬ ਲੋਕਾਂ ਤੋਂ ਉਹ ਕਰਵਾਉਣ ਲਾ ਦਿੰਦਾ ਜਿਹੜਾ ਉਹ ਨਾ ਚਾਹੁੰਦੇ ਹੋਏ ਵੀ ਤੁਹਾਡੇ ਲਈ ਕਰਨਗੇ। ਤਾਂ ਛੋਟੇ ਛੋਟੇ ਬੱਚਿਆਂ ਵੱਲ ਦੇਖਿਆ ਕਰੋ। ਜੀਵਨ ਦੇ ਜਦੋਂ ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ, ਉਹ ਕਿੱਥੋਂ ਮਿਲਣੇ ਆ? ਅੱਖਾਂ ਬੰਦ ਕਰਕੇ ਹੀ ਤੁਹਾਨੂੰ ਮਿਲਣੇ ਆ ਕਿ ਹਾਂ, ਇਸ ਤਰ੍ਹਾਂ ਫੀਲ ਹੋਣ ਦੇ ਨਾਲ ਕੀ ਮਹਿਸੂਸ ਹੁੰਦਾ ਗਾ। ਕੱਲੇ ਕੱਲੇ ਤੁਸੀਂ ਇਨਸਾਨੀ ਭਾਵਨਾਵਾਂ ਨੂੰ ਆਪਣੇ ਅੰਦਰ ਹੀ ਦੇਖ ਸਕਦੇ ਆ। ਫਿਰ ਤੁਹਾਡੇ ਦਿਮਾਗ 'ਚ ਇਹ ਸਵਾਲ ਨਹੀਂ ਰਹਿਣਾ ਕਿ ਮੈਂ ਬਿਮਾਰ ਕਿਉਂ ਹੋਇਆ, ਫਲਾਨਾ ਖਾਣਾ ਖਾਣ ਨਾਲ ਮੈਨੂੰ ਇਹ ਕਿਉਂ ਮਹਿਸੂਸ ਹੋਇਆ, ਜਦੋਂ ਮੈਨੂੰ ਕਿਸੇ ਨੇ ਫਲਾਨੀ ਚੀਜ਼ ਕਰਨ ਤੋਂ ਜਵਾਬ ਦਿੱਤਾ ਤਾਂ ਮੈਨੂੰ ਦੁੱਖ ਮਹਿਸੂਸ ਕਿਉਂ ਹੋਇਆ, ਮੈਨੂੰ ਖੁਸ਼ੀ ਮਹਿਸੂਸ ਕਿਉਂ ਹੋਈ। ਇਹ ਸਾਰੇ ਸਵਾਲਾਂ ਦੇ ਜਵਾਬ ਤੁਸੀਂ ਅੰਦਰੋਂ ਹੀ ਖੋਜਣੇ ਆ। ਅੰਦਰੋਂ ਸਵਾਲ ਖੋਜ ਕੇ ਤੁਹਾਡੇ ਸਾਰੇ ਸਵਾਲ ਜਦੋਂ ਖਤਮ ਹੋ ਗਏ, ਫਿਰ ਤੁਸੀਂ ਉਹ ਸਟੇਜ 'ਤੇ ਪਹੁੰਚੋਗੇ ਕਿ ਤੁਹਾਨੂੰ ਕੋਈ ਦੁਖੀ ਨਹੀਂ ਕਰ ਸਕਦਾ ਗਾ। ਫਿਰ ਤੁਸੀਂ ਦੁਨੀਆ ਵੱਲ ਵੇਖੋਗੇ ਜਦੋਂ ਕਿ ਇਹ ਕਿੱਧਰ ਕੀ ਕਰਦੀ ਭੱਜੀ ਫਿਰਦੀ ਆ, ਕਿਵੇਂ ਦਿਖਾਵੇ ਕਰਦੀ ਫਿਰਦੀ ਆ ਇੰਟਰਨੈਟ 'ਤੇ, ਕਿਵੇਂ ਚੀਜ਼ਾਂ ਪਾ ਕੇ ਦਿਖਾਉਂਦੀ ਆ, ਕਿਵੇਂ ਜਿਹੜੇ ਗਾਣਿਆਂ ਦੇ ਬੋਲਾਂ ਨੂੰ ਦਿਖਾਉਂਦੀ ਆ ਕਿ ਮੈਂ ਖੁਸ਼ ਹਾਂ, ਮੈਂ ਬਦਮਾਸ਼ ਹਾਂ, ਮੈਂ ਅਮੀਰ ਹਾਂ, ਮੈਂ ਕੀ ਹਾਂ, ਮੈਂ ਕੀ ਹਾਂ। ਇਹ ਸਭ ਚੀਜ਼ਾਂ ਨਕਲੀ ਤੁਹਾਨੂੰ ਸਾਰੀਆਂ ਦਿਖਣ ਲੱਗ ਜਾਣਗੀਆਂ ਸਾਫ਼। ਇੱਕ ਵਾਰੀ ਆਪਣੇ ਅੰਦਰ ਅੱਖਾਂ ਮੀਚ ਕੇ ਦੇਖੋ ਕਿ ਇਨਸਾਨ ਨੂੰ ਜਿਉਣ ਦੇ ਲਈ ਕੀ ਚਾਹੀਦਾ ਗਾ। ਸਿਰਫ ਖਾਣਾ ਚਾਹੀਦਾ ਉਹਨੂੰ, ਅਤੇ ਜਿਹੜੀਆਂ ਉਹਦੀਆਂ ਫਿਜ਼ੀਕਲ ਜ਼ਰੂਰਤਾਂ ਉਹ ਪੂਰੀਆਂ ਹੋਣੀਆਂ ਚਾਹੀਦੀਆਂ। ਇਸ ਤੋਂ ਇਲਾਵਾ ਉਹਨੂੰ ਕੁਛ ਵੀ ਨਹੀਂ ਚਾਹੀਦਾ ਗਾ। ਇਹ ਖੁਸ਼ੀ ਤੁਸੀਂ ਦੇਖੋ, ਇਹ ਪ੍ਰਕਿਰਤੀ ਕਿੰਨੀ ਸੋਹਣੀ ਆ। ਇਹ ਤੁਸੀਂ ਕਦੇ ਫੁੱਲਾਂ ਵੱਲ ਦੇਖੋ, ਕਿਸੇ ਇੱਕ ਫੁੱਲ ਵੱਲ ਵੀ ਗੌਰ ਦੇ ਨਾਲ ਦੇਖਿਓ, ਉਹਦੇ ਵਿੱਚ ਕਲਰ ਕਿਵੇਂ ਆਏ ਆ, ਉਹ ਕਿਵੇਂ ਕਰਦਾ ਗਾ। ਉਹਦੇ ਉੱਤੇ ਜਿਹੜੀਆਂ ਨਿੱਕੀਆਂ ਨਿੱਕੀਆਂ ਮੱਖੀਆਂ ਆਉਂਦੀਆਂ, ਉਹਨਾਂ ਦੀ ਲਾਈਫ ਵੱਲ ਦੇਖੋ, ਨਿੱਕੇ ਨਿੱਕੇ ਜੀਅ ਆਉਂਦੇ ਆ, ਉਹਨਾਂ ਵੱਲ ਦੇਖੋ, ਹੋਰ ਐਨੀਮਲਾਂ ਦੇ ਵੱਲ ਦੇਖੋ, ਉਹ ਆਪਣੀ ਜ਼ਿੰਦਗੀ ਕਿਵੇਂ ਗੁਜ਼ਾਰਦੇ ਆ ਅਤੇ ਇਨਸਾਨ ਕਿਵੇਂ ਗੁਜ਼ਾਰਦਾ ਗਾ। ਇਨਸਾਨ ਨੂੰ ਐਡਵਰਟਾਈਜ਼ ਕਰਕੇ, ਚੀਜ਼ਾਂ ਵਿਖਾ ਵਿਖਾ ਕੇ ਇਸ ਤਰ੍ਹਾਂ ਉਲਝਾ ਕੇ ਰੱਖਿਆ ਏ ਕਿ ਉਹ ਅਸਲੀ ਜ਼ਿੰਦਗੀ ਜਿਉਣਾ ਹੀ ਭੁੱਲ ਜੇ, ਅਸਲੀ ਜ਼ਿੰਦਗੀ ਹੁੰਦੀ ਕੀ ਆ ਉਹ ਕਦੇ ਸੋਚੇ ਤੱਕ ਨਾ। 99% ਲੋਕ ਨਕਲੀ ਜ਼ਿੰਦਗੀ ਵੱਲ ਭੱਜੇ ਫਿਰਦੇ ਆ, ਨਕਲੀ ਜ਼ਿੰਦਗੀ ਵੱਲ ਜਿਉਂਦੇ ਜਿਉਂਦੇ ਹੀ ਉਹ ਮਰ ਜਾਂਦੇ ਆ। ਇਹ ਜਿਹੜੀਆਂ ਬਿਮਾਰੀਆਂ ਇੰਨੀਆਂ ਏ, ਇਹ ਸਭ ਐਡਵਰਟਾਈਜ਼ ਦੀ ਦੇਣ ਆ, ਕਹਿ ਲਓ ਜਿਹੜੀ ਨਕਲੀਆਂ ਖੁਸ਼ੀਆਂ ਮਗਰ ਇਨਸਾਨ ਭੱਜਦਾ ਏ, ਉਹਨਾਂ ਦੀ ਦੇਣ ਆ। ਇਨਸਾਨ ਸਾਰੀ ਜ਼ਿੰਦਗੀ ਖੁੱਲ੍ਹ ਕੇ ਜਿਉਂਦਾ ਹੀ ਨਹੀਂ ਹੈਗਾ ਕਦੇ ਵੀ। ਉਸ ਪੈਸੇ ਕਮਾਉਣ ਦੇ ਵਿੱਚ ਭੱਜਾ ਵੀ ਮੈਨੂੰ ਪੈਸੇ ਨਾਲ ਖੁਸ਼ੀ ਮਿਲ ਜੂ, ਮੈਨੂੰ ਚੀਜ਼ਾਂ ਖਰੀਦਣ ਨਾਲ ਖੁਸ਼ੀ ਮਿਲ ਜੂ। ਇਹ ਗਰੀਬੀ, ਇਹ ਜਿਹੜੀਆਂ ਚੀਜ਼ਾਂ, ਮਨ ਦੀ ਗਰੀਬੀ ਜਿਹੜੀ ਰਗ ਰਗ ਦੇ ਵਿੱਚ ਇਨਸਾਨ ਦੇ ਵਿੱਚ ਭਰੀ ਗਈ। ਇਹ ਸਭ ਜਿਹੜੀਆਂ ਅਫਵਾਹਾਂ ਕਿ ਆਹ ਬੰਦਾ ਗਰੀਬ ਹੁੰਦਾ, ਐਂ ਅਮੀਰ ਹੁੰਦਾ ਗਾ, ਐਂ ਦੁਖੀ ਹੁੰਦਾ, ਐਂ ਸੁਖੀ ਹੁੰਦਾ, ਸਭ ਨਕਲੀ ਪ੍ਰਚਾਰ ਦੇ ਵਿੱਚ ਹੀ ਲੋਕ ਮਾਂਜੇ ਪਏ ਆ। ਆਪਦਾ ਅਸਲ ਕਿਸੇ ਨੂੰ, ਆਪਦੀ ਖੁਸ਼ੀ ਕਿਸੇ ਨੂੰ ਦੇਖਣ ਨੂੰ ਹੀ ਨਹੀਂ ਆਉਂਦੀ ਗੀ। ਸਹੀ ਢੰਗ ਨਾਲ ਕਿਸੇ ਨੂੰ ਜਿਉਣਾ ਹੀ ਨਹੀਂ ਆਉਂਦਾ ਗਾ। ਜੇ ਸਹੀ ਢੰਗ ਨਾਲ ਜਿਉਇਆ ਜਾਵੇ ਨਾ, ਤਾਂ ਇਹ ਜ਼ਿੰਦਗੀ ਬਹੁਤ ਸੋਹਣੀ ਆ, ਬਹੁਤ ਜ਼ਿਆਦਾ ਸੋਹਣੀ। ਹਰ ਇੱਕ ਦਿਨ ਬੰਦਾ ਸਾਰਾ ਸਾਰਾ ਦਿਨ ਆਨੰਦ ਦੇ ਨਾਲ ਗੁਜ਼ਾਰ ਸਕਦਾ ਗਾ, ਪਰ ਉਹਦਾ ਸਾਥੀ ਕੋਈ ਨਹੀਂ ਹੋਣਾ ਗਾ, ਕਿਉਂਕਿ ਸਾਰੀ ਦੁਨੀਆ ਇਹ ਉਵੇਂ ਚੱਲਦੀ ਆ ਜਿਵੇਂ ਉਹ ਚਲਾ ਰਹੇ ਆ। ਠੀਕ ਆ ਜੀ, ਡਿਟੇਲ ਦੇ ਨਾਲ ਗੱਲ ਕਰਾਂਗੇ ਵਿਸ਼ੇ 'ਤੇ। ਸ਼ਾਇਦ ਮੈਨੂੰ ਨਹੀਂ ਲੱਗਦਾ ਕਿ ਸਮਝ ਲੱਗੀ ਹੋਊਗੀ ਕਿਸੇ ਨੂੰ ਮੈਂ ਕੀ ਕਹਿਣਾ ਚਾਹ ਰਿਹਾ ਗਾ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ ਪ੍ਰੋਜੈਕਟ ਵਿਜ਼ਡਮ।